ਤੇਰਾ ਪਾਠ ਕਰਨ ਦਾ ਕੀ ਫਾਇਦਾ? ਇੱਥੇ ਹਿੰਦੂਆਂ ਲਈ ਜਾਂ ਮੁਸਲਮਾਨਾਂ ਲਈ ਗੱਲ ਨਹੀਂ ਕੀਤੀ ਗਈ, ਇੱਥੇ ਕਾਮਨ ਗੱਲ ਕੀਤੀ ਗਈ। ਤੇਰਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਦਾ ਕੀ ਫਾਇਦਾ? ਜਪਜੀ ਸਾਹਿਬ ਪੜ੍ਹਨ ਦਾ, ਸੁਖਮਨੀ ਸਾਹਿਬ ਦਾ ਪੜ੍ਹਨ ਦਾ ਕੀ ਫਾਇਦਾ ਜੇ ਤੇਰੇ ਅੰਦਰ ਸਹਿਜ ਨਹੀਂ ਆਇਆ? ਤੇਰਾ ਕੀਰਤਨ ਕਥਾ ਸੁਣਨ ਦਾ ਕੀ ਫਾਇਦਾ ਜੇ ਤੇਰੇ ਅੰਦਰ ਸਹਿਜ ਨਹੀਂ ਆਇਆ? ਜਦੋਂ ਇਹ ਸਾਧ ਸੰਗਤ ਜੀ ਸਵਾਰਥਤਾ ਮੰਦਰਾਂ ਦੇ ਵਿੱਚ ਆ ਜਾਏਗੀ ਨਾ, ਗੁਰਦੁਆਰਿਆਂ ਵਿੱਚ ਆ ਜਾਏਗੀ, ਮਸਜਿਦਾਂ ਵਿੱਚ ਆ ਜਾਏਗੀ, ਚਰਚਾਂ ਡੇਰਿਆਂ ਵਿੱਚ ਆ ਜਾਏਗੀ, ਫਿਰ ਉੱਥੋਂ ਦੇ ਜਿਹੜੇ ਪੈਰੋਕਾਰ ਮਾਲਕ ਬਣੇ ਨੇ ਨਾ, ਉਹ ਫਿਰ ਕਠੋਰ ਹੋ ਜਾਂਦੇ ਹੈਗੇ। ਉਹ ਕਹਿੰਦੇ ਧਰਮ ਸਾਡੀ ਜੱਦੀ ਜਾਇਦਾਦ ਹੈ, ਜੋ ਅਸੀਂ ਕਵਾਂਗੇ ਤੁਸੀਂ ਲੋਕ ਉਹ ਮੰਨੋ। ਦੋ ਵਾਰ ਕਾਂਸ਼ੀ ਦੇ ਵਿੱਚੋਂ ਸੱਚ ਦੀ ਆਵਾਜ਼ ਉੱਠੀ ਹੈ, ਦੋ ਵਾਰ ਕਾਂਸ਼ੀ। ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਹੈ ਨਾ, ਕਾਂਸ਼ੀ ਨੂੰ ਸ਼ਿਵਜੀ ਦੀ ਨਗਰੀ ਮੰਨਦੇ ਆ ਸਨਾਤਨੀ। ਕਹਿੰਦੇ ਧਰਮ ਦਾ ਗੜ੍ਹ ਹੈ, ਪਰ ਇੱਥੇ ਦੇ ਜਿਹੜੇ ਧਰਮ ਦੇ ਠੇਕੇਦਾਰ ਨੇ, ਉਹਨਾਂ ਨੇ ਧਰਮ ਦੇ ਨਾਮ ਤੇ ਇਤਨਾ ਭਰਮ, ਇਤਨਾ ਭਰਮ ਪਾਤਾ, ਲੋਕਾਂ ਨੂੰ ਬਾਹਰ ਮੁਖ ਕਰ ਛੱਡਿਆਗਾ। ਦੋ ਵਾਰ ਕਾਂਸ਼ੀ ਦੇ ਵਿੱਚੋਂ ਸੱਚ ਦੀ ਆਵਾਜ਼ ਉੱਠੀ ਹੈਗੀ। ਪਹਿਲੀ ਵਾਰ ਬਾਬਾ ਕਬੀਰ ਨੇ, ਦੂਜੀ ਵਾਰ ਬਾਬਾ ਰਵਿਦਾਸ ਨੇ। ਕੱਲ੍ਹ ਬਾਬਾ ਰਵਿਦਾਸ ਜੀ ਦਾ ਜਨਮ ਦਿਨ ਸਭ ਨੇ ਮਨਾਇਆ ਗਾ। ਸੰਸਾਰ ਦੇ ਲੋਕਾਂ ਦਾ ਇੱਕ ਸੁਭਾਅ ਹੈ। ਕੀ ਸੁਭਾਅ ਹੈ ਜੀ? ਭੀੜ ਦੇ ਵਿੱਚ ਰਹਿਣਾ ਚਾਹੁੰਦੇ ਸੰਸਾਰ ਦੇ ਲੋਕ। ਤੇ ਮੈਨੂੰ ਮਾਫ ਕਰਨਾ, ਭੀੜ ਹਮੇਸ਼ਾ ਮੂਰਖਾਂ ਦੀ ਹੁੰਦੀ ਹੈ, ਸਿਆਣਿਆਂ, ਗਿਆਨੀਵਾਨਾਂ, ਵਿਦਵਾਨਾਂ ਦੀ ਭੀੜ ਨਹੀਂ ਜੀ ਹੁੰਦੀ ਹੈਗੀ। ਜਿਹੜੇ ਪਿੱਛੇ ਲੱਗੇ ਫਿਰੇ ਐ, ਤੁਰੇ ਫਿਰਦੇ ਆ, ਉਹ ਸਿਆਣੇ ਥੋੜ੍ਹੇ ਨਾ ਹੁੰਦੇ ਹੈਗੇ। ਇੱਕ ਨੇ ਕਹਿਤਾ ਜਿੰਦਾਬਾਦ, ਬਾਕੀ ਸਭ ਜਿੰਦਾਬਾਦ ਕਹਿ ਰਹੇ ਨੇ। ਇੱਕ ਨੇ ਕਹਿਤਾ ਮੁਰਦਾਬਾਦ, ਬਾਕੀ ਸਭ ਕਹਿੰਦੇ ਮੁਰਦਾਬਾਦ। ਅਸੀਂ ਨਾ ਛੋਟੇ ਹੁੰਦੇ ਨੇ ਇੱਕ ਸਟੋਰੀ ਪੜ੍ਹੀ, ਉਹਦਾ ਨਾਮ ਸੀ ਆਕਾਸ਼ ਗਿਰ ਰਿਹਾ ਹੈ। ਆਕਾਸ਼ ਗਿਰਦਾ ਪਿਆ ਹੈਗਾ, ਇੱਕ ਖਰਗੋਸ਼ ਨੱਠਿਆ ਜਾ ਰਿਹਾ ਹੈਗਾ। ਉਹ ਨੱਠਦੇ ਹੋਏ ਖਰਗੋਸ਼ ਨੂੰ ਹਿਰਨ ਨੇ ਪੁੱਛਿਆ, ਤੂੰ ਨੱਠ ਕਿਉਂ ਰਿਹਾ? ਕਹਿੰਦਾ, ਆਕਾਸ਼ ਗਿਰਦਾ ਪਿਆ, ਭੱਜ ਲਈਏ, ਬਚ ਲਈਏ। ਉਹ ਹਿਰਨ ਵੀ ਨੱਠਣ ਲੱਗ ਗਿਆ। ਉਹ ਹਿਰਨ ਤੇ ਖਰਗੋਸ਼ ਨੱਠ ਰਹੇ ਨੇ, ਭੱਜ ਰਹੇ ਨੇ, ਦੌੜ ਰਹੇ ਨੇ। ਕੁੱਤੇ ਬੈਠੇ ਆ, ਕੁੱਤੇ ਕਹਿੰਦੇ, ਤੁਸੀਂ ਕਿਉਂ ਭੱਜੇ ਹੋ ਭਾਈ? ਕਹਿੰਦੇ, ਆਕਾਸ਼ ਗਿਰ ਰਹਾ ਹੈ, ਮਰ ਜਾਏਂਗੇ, ਦਬ ਜਾਏਂਗੇ, ਪਿਚਕ ਜਾਏਂਗੇ। ਉਹ ਕੁੱਤੇ ਵੀ ਮਗਰ ਦੌੜ ਪਏ। ਹੁਣ ਦੌੜਦੇ ਦੌੜਦੇ ਅੱਗੇ ਸ਼ੇਰ ਵੀ ਦੌੜ ਪਿਆ, ਹਾਥੀ ਵੀ ਦੌੜ ਪਏ, ਬਹੁਤੇ ਜਾਨਵਰ ਪਸ਼ੂ ਦੌੜਦੇ ਜਾ ਰਹੇ ਨੇ। ਕਿਉਂ? ਆਕਾਸ਼ ਗਿਰ ਰਹਾ ਹੈ।